ਤੁਸੀਂ ਗੁਰੂ ਨੂੰ ਆਪਣਾ ਪਿਤਾ ਮੰਨ ਲਿਆ, ਗੁਰੂ ਨੂੰ ਆਪਣਾ ਮੰਨ ਲਿਆ, ਫਿਰ ਇਤਿਹਾਸ ਚੇਤੇ ਕਰਨ ਦੀ ਖੇਡ ਨਹੀਂ ਰਹਿਣੀ, ਆਪੇ ਹੀ ਚੇਤੇ ਹੋ ਜਾਣਾ। ਸਿੱਖਾਂ ਵਾਸਤੇ ਇਤਿਹਾਸ ਯਾਦ ਕਰਨਾ ਬਹੁਤ ਸੌਖਾ ਹੈ। ਬਹੁਤੀ ਗਰਮੀ ਲੱਗੇ ਤੇ ਤੱਤੀ ਤਵੀ ਚੇਤੇ ਆ ਜਾਏ, ਬਹੁਤੀ ਠੰਡ ਲੱਗੇ ਤੇ ਠੰਡਾ ਬੁਰਜ ਚੇਤੇ ਆ ਜਾਏ। ਹੁਣ ਫੈਸਲਾ ਲਿਆ ਗਿਆ ਸਤਿਗੁਰੂ ਹਜੂਰ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰਨ ਦਾ। ਕੇਵਲ ਸਿੰਘ ਨਿਰਦੋਸ਼ ਇੱਕ ਸਿੱਖ ਰਾਈਟਰ ਹੋਏ ਆ, ਲਿਖਾਰੀ। ਉਹ ਲਿਖਦੇ, ਕਹਿੰਦੇ ਮਹਾਰਾਜ ਨੂੰ ਸ਼ਹੀਦਾਂ ਦੇ ਸਰਤਾਜ ਕਿਉਂ ਕਿਹਾ ਜਾਂਦਾ? ਮੈਂ ਸ਼ੁਰੂ 'ਚ ਕਿਹਾ ਸੀ ਨਾ ਵੀ ਮਹਾਰਾਜ ਤੋਂ ਪਹਿਲਾਂ ਵੀ ਧਾਰਮਿਕ ਤੌਰ ਤੇ ਬੰਦੇ ਕਤਲ ਕੀਤੇ ਗਏ, ਪਹਿਲਾਂ ਵੀ ਰਾਜਨੀਤਿਕ ਤੌਰ ਤੇ ਬੰਦੇ ਕਤਲ ਕੀਤੇ ਗਏ। ਉਹ ਤਿੰਨ ਘਟਨਾਵਾਂ ਦਾ ਜ਼ਿਕਰ ਕਰਦਾ ਆਪਣੀ ਇੱਕ ਕਵਿਤਾ ਦੇ ਵਿੱਚ, ਧਿਆਨ ਦੇ ਕੇ ਸੁਣਿਓ ਭੈਣੋ। ਉਹ ਕਹਿੰਦਾ ਜਦੋਂ ਭਗਤ ਪ੍ਰਹਿਲਾਦ ਦੀ ਪ੍ਰੀਖਿਆ ਹੋਈ ਨਾ, ਭਗਤ ਪ੍ਰਹਿਲਾਦ ਕਹਿੰਦਾ ਸੀ ਰੱਬ ਸਭ ਨੂੰ ਦੇਣ ਵਾਲਾ ਹੈ ਪਰਮਾਤਮਾ। ਉਹਦਾ ਪਿਤਾ ਹਰਨਾਕਸ਼ ਕਹਿੰਦਾ ਨਹੀਂ, ਮੈਂ ਤੈਨੂੰ ਦੇਣ ਵਾਲਾ ਹਾਂ। ਉਹ ਜਦੋਂ ਪ੍ਰਹਿਲਾਦ ਦੀ ਪ੍ਰੀਖਿਆ ਹੋਣੀ ਸੀ, ਕਹਿੰਦੇ ਉਹਨੇ ਤਪਦੇ ਥੰਮ ਦੇ ਨੇੜੇ ਜਾ ਕੇ ਇੱਕ ਥੰਮ ਤਪਾਇਆ ਗਿਆ ਵੀ ਪ੍ਰਹਿਲਾਦ ਇਹਨੂੰ ਜੱਫੀ ਪਾਵੇ, ਵੀ ਜੇ ਇਹਦਾ ਰੱਬ ਇੰਨਾ ਹੀ ਵੱਡਾ, ਇਹ ਤਪਦੇ ਥੰਮ ਨੂੰ ਜੱਫੀ ਪਾ ਲਵੇ। ਪ੍ਰਹਿਲਾਦ ਥੰਮ ਦੇ ਨੇੜੇ ਗਿਆ, ਇਹ ਉਹਨਾਂ ਦੀ ਸੰਸਕ੍ਰਿਤੀ 'ਚ ਲਿਖਿਆ। ਉਹਨੇ ਆਪਣੇ ਭਗਵਾਨ ਨੂੰ ਯਾਦ ਕੀਤਾ, ਉਹਨੇ ਆਖਿਆ ਵੀ ਜੇ ਮੈਂ ਅੱਜ ਡੋਲ ਗਿਆ, ਮੈਨੂੰ ਇਹ ਤਪਦੇ ਥੰਮ ਨੇ ਤਪਾ ਦਿੱਤਾ ਨਾ, ਤੇ ਯਾਦ ਰੱਖ ਭਗਵਾਨ ਤੈਨੂੰ ਕੋਈ ਚੇਤੇ ਨਹੀਂ ਕਰੇਗਾ। ਕਹਿੰਦੇ ਥੰਮ ਤੇ ਇੱਕ ਕੀੜੀ ਤੁਰੀ ਜਾਂਦੀ ਸੀ, ਜਿੱਥੋਂ ਪ੍ਰਹਿਲਾਦ ਨੂੰ ਇਹ ਮਹਿਸੂਸ ਹੋਇਆ ਵੀ ਇਹ ਠੰਡਾ ਹੈ। ਦੂਜੀ ਉਦਾਹਰਨ ਦਿੱਤੀ ਇਸਲਾਮ ਦੀ। ਰਾਜੇ ਨਮਰੂਦ ਨੇ ਹਜ਼ਰਤ ਇਬਰਾਹੀਮ ਨੂੰ ਇਸ ਕਰਕੇ ਸਜ਼ਾ ਦਿੱਤੀ ਕਿਉਂਕਿ ਹਜ਼ਰਤ ਇਬਰਾਹੀਮ ਕਹਿੰਦੇ ਸਨ ਅੱਲਾ ਇੱਕ ਹੈ, ਤੇ ਰਾਜਾ ਨਮਰੂਦ ਬੁੱਤ ਪ੍ਰਸਤ ਸੀ, ਉਹ ਬੁੱਤਾਂ ਦੀ ਪੂਜਾ ਕਰਦਾ ਸੀ। ਤੇ ਬੰਦਾ ਕਹਿੰਦਾ ਜਿਹੜਾ ਮੇਰੀ ਵਿਚਾਰ ਨਹੀਂ ਮੰਨਦਾ ਉਹਨੂੰ ਮੈਂ ਇਸ ਦੁਨੀਆ ਤੋਂ ਹੀ ਖਤਮ ਕਰ ਦਿਆਂ, ਮਾਰ ਦਿਆਂ। ਜਿਵੇਂ ਹੁਣ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹੋ ਕੇ ਤਸਵੀਰਾਂ ਦੇ ਸਿੱਖ ਵੀ ਆ, ਬੁੱਤਾਂ ਦੇ ਸਿੱਖ ਵੀ ਆ, ਫੋਟੋਆਂ ਦੇ, ਬਾਬਿਆਂ ਦੇ ਸਿੱਖ ਵੀ ਆ। ਸਿੱਖ ਤੇ ਗੁਰੂ ਗ੍ਰੰਥ ਸਾਹਿਬ ਦਾ ਸੀ। ਜਿਹੜਾ ਵੀ ਕੋਈ ਪ੍ਰਚਾਰਕ, ਰਾਗੀ, ਢਾਡੀ, ਕਿਸੇ ਸੰਸਥਾ ਦਾ ਮੁਖੀ ਸਾਨੂੰ ਗੁਰੂ ਦੇ ਲੜ ਲਾਉਂਦਾ, ਉਹਦਾ ਸਤਿਕਾਰ ਹੈ। ਆਗੇ ਆਵੇ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਸਿੱਖ ਨੇ ਸਿੱਖ ਨੂੰ ਫਤਿਹ ਬੁਲਾਉਣੀ ਹੈ, ਹਰ ਮਾਈ ਭਾਈ ਦਾ ਸਤਿਕਾਰ ਕਰਨਾ ਹੈ, ਮੱਥਾ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਟੇਕਣਾ ਹੈ। ਪਰ ਤੁਸੀਂ ਸੋਚੋ, ਪਹਿਲਾਂ ਫੋਟੋਆਂ ਸਨ, ਹੁਣ ਤੇ ਸ਼ਹਿਰਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਮੂਰਤੀਆਂ ਵੀ ਆ ਗਈਆਂ, ਕਿਤੇ ਬਾਬਾ ਦੀਪ ਸਿੰਘ ਜੀ ਦੀ ਮੂਰਤੀ, ਕਿਤੇ ਗੁਰੂ ਨਾਨਕ ਸਾਹਿਬ ਜੀ ਦੀ ਮੂਰਤੀ। ਮੈਂ ਹੈਰਾਨ ਹੁੰਦਾ ਜਿਨ੍ਹਾਂ ਨੇ ਬੁੱਤ ਪੂਜਾ ਦੇ ਵਿਰੁੱਧ ਪ੍ਰਚਾਰ ਕੀਤਾ, ਜਿਹੜੇ ਤੱਤੀਆਂ ਤਵੀਆਂ ਤੇ ਬੈਠ ਗਏ ਸਿਧਾਂਤ ਦੇ ਬਦਲੇ, ਅੱਜ ਸਿੱਖ ਭੋਲਾ ਵਿਚਾਰਾ ਮੂਰਤੀਆਂ ਦੀ ਪੂਜਾ ਕਰਦਾ।
ਉਹ ਕਹਿੰਦੇ ਜੀ ਜਦੋਂ ਉਹਨੂੰ ਸਜ਼ਾ ਦਿੱਤੀ ਗਈ ਵੀ ਤਪਦੇ ਕੋਲਿਆਂ ਤੇ ਤੁਰਨਾ ਹੈ ਹਜ਼ਰਤ ਇਬਰਾਹੀਮ ਨੂੰ। ਵਿੱਚ ਵਿੱਚ ਭੈਣਾਂ ਗੱਲਾਂ ਕਰ ਰਹੀਆਂ, ਬੇਨਤੀ ਹੈ ਭੈਣਾਂ ਨੂੰ ਗੱਲਾਂ ਨਹੀਂ ਕਰਨੀਆਂ, ਮਹਾਰਾਜ ਵੱਲ ਮੂੰਹ ਕਰਕੇ ਬੈਠੋ, ਇੱਕ ਦੂਜੀ ਵੱਲ ਮੂੰਹ ਨਹੀਂ ਕਰਨਾ, ਸਿੱਧੇ ਹੋ ਕੇ ਬੈਠੋ। ਫਿਰ ਤੁਸੀਂ ਕਹਿਣਾ ਹੁੰਦਾ ਲੈ ਅਸੀਂ ਗੁਰਦੁਆਰੇ ਵੀ ਜਾਂਦੇ, ਮੇਲੇ ਵੀ ਜਾਂਦੇ, ਦੁੱਖ ਬੜਾ ਆਉਂਦਾ। ਜਦੋਂ ਗੁਰੂ ਜੀ ਦੀ ਕੋਈ ਵਿਚਾਰ ਹੋ ਰਹੀ ਹੁੰਦੀ ਉਹ ਤੇ ਆਪਾਂ ਸੁਣਨੀ ਨਹੀਂ ਹੁੰਦੀ। ਆਪਾਂ ਤੇ ਘਰੋਂ ਹੀ ਇਹ ਸੋਚ ਕੇ ਆਉਣਾ ਹੁੰਦਾ ਵੀ ਫਲਾਣੀ ਭੈਣ ਨੇ ਉੱਥੇ ਮਿਲਣਾ, ਉਹਦੇ ਨਾਲ ਗੱਲਾਂ ਕਰਾਂਗੇ। ਆਪਾਂ ਤੇ ਮਾਫੀ ਮੰਗ ਕੇ ਬੇਨਤੀ ਕਰਾਂ, ਕੌੜੀ ਬੇਨਤੀ, ਘਰੋਂ ਹੀ ਸੂਟ ਚੈੱਕ ਕਰਨ ਆਉਣਾ ਹੁੰਦਾ ਵੀ ਕਿਹਨੇ ਕਿਹੜਾ ਪਾਇਆ। ਇਸ ਕਰਕੇ ਜੇ ਚਾਹੁੰਦੇ ਜੇ ਤੁਹਾਡੇ ਬੱਚੇ ਚੜ੍ਹਦੀ ਕਲਾ ਵਾਲੇ ਬਣਨ, ਜੇ ਚਾਹੁੰਦੇ ਜੇ ਤੁਸੀਂ ਚੰਗੇ ਪਰਿਵਾਰਾਂ ਦੀ ਅਗਵਾਈ ਕਰੋ, ਤੇ ਭੈਣਾਂ ਦਾ ਬੜਾ ਵੱਡਾ ਰੋਲ ਹੁੰਦਾ ਹੈ। ਜੇ ਉਹ ਕੌਮ ਤਰੱਕੀ ਕਰਦੀ ਹੈ ਜਿਸ ਕੌਮ ਦੀ ਔਰਤ ਸੁਚੇਤ ਹੋਵੇ। ਇਸ ਕਰਕੇ ਬੇਨਤੀ ਹੈ ਵੀ ਹੁਣ ਨਾ ਇਦਾਂ ਹੋਵੇ। ਤੁਸੀਂ ਬੇਸ਼ੱਕ ਬਾਅਦ ਚ ਬਾਬਾ ਜੀ ਨੂੰ ਕਹਿ ਦਿਓ ਵੀ ਇਹੋ ਜਿਹੇ ਬੁਲਾਰੇ ਨਾ ਸੱਦਿਆ ਕਰੋ ਜਿਹੜੇ ਇਦਾਂ ਬੋਲਦੇ ਆ, ਪਰ ਆਪਾਂ ਗੱਲ ਨਹੀਂ ਤੁਹਾਨੂੰ ਕਿਸੇ ਨੂੰ ਕਰਨ ਦੇਣੀ। ਸ਼ਾਮਾਂ ਤੱਕ ਇੱਥੇ ਹੀ ਆ ਆਪਾਂ, ਇੱਕ ਦੂਜੀ ਵੱਲ ਮੂੰਹ ਕਰਕੇ ਦੀਵਾਨ 'ਚ ਨਹੀਂ ਗੱਲ ਕਰਨ ਦੇਣੀ, ਬਾਹਰ ਜਾ ਕੇ ਕਰ ਲਿਓ। ਸੁਣ ਲਓ ਮੇਰੀਆਂ ਭੈਣਾਂ, ਤੁਹਾਡੇ ਭਲੇ ਦੀ ਗੱਲ ਹੈ। ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਉਹ ਕਹਿੰਦੇ ਰਾਜੇ ਨਮਰੂਦ ਨੇ ਆਖਿਆ ਵੀ ਤੈਨੂੰ ਇਹਨਾਂ ਮਘਦੇ ਅੰਗਿਆਰਿਆਂ ਤੇ ਤੁਰਨਾ ਪਵੇਗਾ, ਫਿਰ ਮੈਂ ਵੇਖਾਂਗਾ ਤੇਰਾ ਰੱਬ ਕੌਣ ਹੈ। ਉਹ ਕਹਿੰਦੇ ਹਜ਼ਰਤ ਇਬਰਾਹੀਮ ਜਦੋਂ ਕੋਲਿਆਂ ਦੇ ਨੇੜੇ ਗਿਆ, ਉਹਨੇ ਕਿਹਾ ਵੇਖ ਅੱਲਾ, ਤੇਰੇ ਨਾਂ ਦੀ ਗਵਾਹੀ ਕਿਸੇ ਨੇ ਨਹੀਂ ਭਰਨੀ ਜੇ ਮੈਂ ਕੋਲਿਆਂ ਤੇ ਤਪ ਗਿਆ। ਉਹਨਾਂ ਦੀ ਸੰਸਕ੍ਰਿਤੀ ਕਹਿੰਦੀ ਉਹ ਕੋਲੇ ਫੁੱਲ ਬਣ ਗਏ। ਹੁਣ ਦੋਵੇਂ ਗੱਲਾਂ ਕਿੰਨੀਆਂ ਵਧੀਆ ਲੱਗਦੀਆਂ ਸੁਣਨ ਵਾਸਤੇ। ਕੇਵਲ ਸਿੰਘ ਨਿਰਦੋਸ਼ ਕਹਿੰਦੇ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਤਪਦੀ ਤਵੀ ਦੇ ਉੱਤੇ ਬੈਠਣ ਲੱਗਿਆਂ ਪਰਮਾਤਮਾ ਨੂੰ ਚੇਤੇ ਕਰਕੇ ਇਹ ਨਹੀਂ ਕਿਹਾ ਮੈਂ ਸੜਾਂ ਨਾ, ਇਹ ਨਹੀਂ ਕਿਹਾ ਇਹ ਤਵੀ ਠੰਡੀ ਹੋ ਜਾਏ, ਰੱਬ ਦੇ ਭਾਣੇ 'ਚ ਸ਼ਹੀਦੀ ਪਾਈ ਹੈ। ਉਹਨਾਂ ਸ਼ਬਦ ਲਿਖੇ, ਕਹਿੰਦੇ ਮੌਤ ਅਣਿਆਈ ਭਾਵੇਂ ਹੁੰਦੀ ਦੁਖਦਾਈ ਸਦਾ, ਅੱਗ ਨਾਲ ਜਾਨ ਦੇਣੀ ਡਾਢੀ ਦੁਖਦਾਈ ਹੈ। ਮੌਤ ਤੇ ਵੈਸੇ ਹੀ ਇੱਕ ਮ੍ਰਿਤਕ ਸਰੀਰ ਪਿਆ ਹੋਵੇ, ਮਿੱਟੀ, ਉਹਨੂੰ ਅੱਗ ਦੇਣ ਲੱਗਿਆਂ ਆਪਦਿਆਂ ਦਾ ਸਰੀਰ ਕੰਬ ਜਾਂਦਾ ਹੈ ਕਿਉਂਕਿ ਆਪਣਾ ਹੈ, ਪਰ ਜਿਉਂਦੇ ਜੀ ਅੱਗ ਨਾਲ ਸੜ ਜਾਣਾ। ਮੌਤ ਅਣਿਆਈ ਭਾਵੇਂ ਹੁੰਦੀ ਦੁਖਦਾਈ ਸਦਾ, ਅੱਗ ਨਾਲ ਜਾਨ ਦੇਣੀ ਡਾਢੀ ਦੁਖਦਾਈ ਹੈ। ਅੱਗ ਦੀ ਪ੍ਰੀਖਿਆ ਪਈ ਜਾਂ ਪ੍ਰਹਿਲਾਦ ਤਾਈਂ, ਬਣ ਭਗਵਾਨ ਕੀੜੀ ਹੋ ਗਿਆ ਸਹਾਈ ਹੈ। ਸੂਹੇ ਅੰਗਿਆਰੇ ਫੁੱਲ ਬਣ ਗਏ ਪੈਗੰਬਰਾਂ ਲਈ, ਕੀਤੀ ਨਮਰੂਦਾਂ ਜਦੋਂ ਅੱਗ ਦੀ ਵਿਛਾਈ ਹੈ। ਕਹੇ ਨਿਰਦੋਸ਼ ਸਰਤਾਜ ਗੁਰੂ ਪੰਜਵੇਂ, ਕਿਸੇ ਨਾ ਗੁਰੂ ਵਾਂਗ ਸ਼ਹੀਦੀ ਇੰਜ ਪਾਈ ਹੈ।
ਉਹਨੇ ਆਖਿਆ ਤਪ ਠੰਡਾ ਹੋ ਜਾਏ, ਤਪਦਾ ਥੰਮ ਠੰਡਾ ਹੋ ਜਾਏ। ਦੂਜੇ ਨੇ ਆਖਿਆ ਕੋਲੇ ਫੁੱਲ ਬਣ ਜਾਣ। ਤੁਹਾਡੇ ਗੁਰੂ ਨੇ ਆਖਿਆ ਕੋਈ ਗੱਲ ਨਹੀਂ, ਤਵੀ ਤਪਦੀ ਹੈ ਤੱਤੀ ਤੇ ਹੋਰ ਤਪਦੀ ਰਵੇ, ਅਕਾਲ ਪੁਰਖ ਪਰਮਾਤਮਾ ਦੇ ਭਰੋਸੇ ਨਾਲ ਅਸੀਂ ਸ਼ਹੀਦੀ ਪਾਵਾਂਗੇ। ਸੁਣਨਾ ਬੜਾ ਸੌਖਾ ਸਾਧ ਸੰਗਤ, ਕਿਉਂ ਤੁਹਾਨੂੰ ਭੈਣੋ ਕਹਿੰਦੇ ਆ ਚੁੱਪ ਕਰਕੇ ਸੁਣ ਲਓ। ਤੱਤੀ ਤਵੀ ਤੇ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਬਿਠਾਇਆ ਗਿਆ। ਪਾਤਸ਼ਾਹ ਜੀ ਦਾ ਮਾਸ ਨੁੱਚੜ ਨੁੱਚੜ ਕੇ ਧਰਤੀ ਤੇ ਡਿੱਗ ਰਿਹਾ ਹੈ, ਸੀਸ ਦੇ ਵਿੱਚ ਗਰਮ ਰੇਤਾ ਪਾਇਆ ਜਾ ਰਿਹਾ ਹੈ। ਤੁਸੀਂ ਕਹਿੰਦੇ ਅਸੀਂ ਕਿਉਂ ਸਿੱਖ ਬਣੀਏ? ਸਤਿਗੁਰਾਂ ਜੀ ਦੇ ਬਚੇ ਹੋਏ ਸਰੀਰ ਨੂੰ ਰਾਵੀ ਦਰਿਆ ਦੇ ਵਿੱਚ ਰੋੜਿਆ ਗਿਆ। ਤੁਸੀਂ ਕਹਿੰਦੇ ਅਸੀਂ ਬੱਚਿਆਂ ਨੂੰ ਦਸਤਾਰਾਂ ਕਿਉਂ ਸਜਾਈਏ? ਇੱਥੇ 7 ਤੇ 9 ਸਾਲ ਦੀਆਂ ਜਿੰਦਾਂ ਨੀਹਾਂ ਵਿੱਚ ਚਿਣੀਆਂ ਗਈਆਂ। ਤੁਸੀਂ ਕਹਿੰਦੇ ਰੋਜ਼ ਗੁਰਦੁਆਰੇ ਜਾਣ ਦੀ ਕੀ ਲੋੜ ਹੈ, ਸੰਗਰਾਂਦ ਤੇ ਹੀ ਜਾਵਾਂਗੇ। ਇੱਥੇ 3 ਸਾਲ ਦੇ ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚੇ ਅਜੇ ਸਿੰਘ ਦਾ ਕਲੇਜਾ ਕੱਢ ਕੇ ਮੂੰਹ ਵਿੱਚ ਪਾਇਆ ਗਿਆ। ਤੁਹਾਨੂੰ ਗੁੱਸਾ ਲੱਗਦਾ ਜੇ ਕੋਈ ਪ੍ਰਚਾਰਕ ਕਹਿੰਦਾ ਭੈਣੋ ਚੁੱਪ ਕਰਕੇ ਦੀਵਾਨ ਸੁਣ ਲਓ। ਇਹ ਤੁਹਾਡੇ ਭਲੇ ਦੀ ਬਾਤ ਹੈ, ਇਹ ਸਮਝਣ ਵਾਲੀ ਗੱਲ ਹੈ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਹਾਨ ਸ਼ਹਾਦਤ ਇਹਨਾਂ ਦਿਨਾਂ ਵਿੱਚ ਹੋਈ। ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਹਾੜਾ ਇਹਨਾਂ ਦਿਨਾਂ ਵਿੱਚ ਆਉਂਦਾ ਹੈ। ਜੂਨ 1984 ਦਾ ਘੱਲੂਘਾਰਾ, 1978 ਤੋਂ ਲੈ ਕੇ 1995 ਤੱਕ 2.5 ਲੱਖ ਸਿੱਖ ਨੌਜਵਾਨ ਕਤਲ ਕਰ ਦਿੱਤਾ ਗਿਆ। ਆਓ ਆਪਣਾ ਵਿਰਸਾ ਸੰਭਾਲੋ, ਆਪਣੇ ਬੱਚਿਆਂ ਲਈ ਆਪ ਉਦਾਹਰਨ ਬਣੋ। ਮੈਂ 1 ਮਿੰਟ ਦੇ